ਇਨਸਾਨੀ ਜਾਨਾਂ ਬਚਾਉਣ ਲਈ ਆਪਣੀ ਵਚਨਬੱਧਤਾ ਨੂੰ ਹੋਰ ਮਜ਼ਬੂਤ ਕਰਦੇ ਹੋਏ ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫ਼ੋਰਸ SSF ਦੀ ਸਥਾਪਨਾ ਕੀਤੀ। ਇਸ ਦੇ ਗਠਨ ਤੋਂ ਲੈ ਕੇ ਇਸ ਫੋਰਸ ਨੇ ਪੰਜਾਬ ਵਿੱਚ 4100 ਕਿਲੋਮੀਟਰ ਹਾਈਵੇ ਤੇ ਕੰਮ ਕਰਦੇ ਹੋਏ ਬਹੁਤ ਸਾਰੇ ਲੋਕਾਂ ਦੀ ਜਾਨਾਂ ਬਚਾਈਆਂ ਹਨ।
SSF ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ, ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ, ਅਸੀਂ ਵੀ ਕਰਨਾ ਚਾਹੁੰਦੇ ਹਾਂ।
Sadak Surakhya Force ਕੋਲ 144 ਅਤੀ ਆਧੁਨਿਕ ਵਾਹਨ ਹਨ, ਜਿਨ੍ਹਾਂ ਵਿੱਚ 116 ਟੋਇਟਾ ਹੀਲਕਸ ਅਤੇ 28 ਮਹਿੰਦਰਾ ਸਕਾਰਪੀਓਜ਼ ਸ਼ਾਮਲ ਹਨ। ਇਹ ਸਪੀਡ ਗਨ, ਐਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ AI ਸਮਰੱਥ ਪ੍ਰਣਾਲੀਆਂ ਵਰਗੇ ਉੱਨਤ ਯੰਤਰਾਂ ਨਾਲ ਲੈਸ ਹਨ। ਆਪਣੇ ਪਹਿਲੇ ਮਹੀਨੇ ਵਿੱਚ ਫੋਰਸ ਨੇ ਸਿਰਫ 6 ਮਿੰਟ ਅਤੇ 29 ਸਕਿੰਟਾਂ ਦੇ ਪ੍ਰਭਾਵਸ਼ਾਲੀ ਔਸਤ ਜਵਾਬ ਸਮੇਂ ਦੇ ਨਾਲ 1053 ਹਾਦਸਿਆਂ ਦਾ ਜਵਾਬ ਦਿੱਤਾ।
ਸਾਨੂੰ 112 ਤੋਂ ਡਾਇਰੈਕਟ ਕੰਟਰੋਲ ਰੂਮ ਤੋਂ ਕਾਲ ਆਉਂਦੀ ਹੈ ਜੀ, ਤੇ ਸਾਡੇ WhatsApp group ਵੀ ਬਣੇ ਹੋਏ ਨੇ ਜੀ, ਜਿਹਦੇ ਵਿੱਚ ਕਿ ਕੰਟਰੋਲ ਰੂਮ ਦੁਆਰਾ ਕੋਈ ਕੰਪਲੇਂਟ ਹੁੰਦੀ ਹੈ ਤਾਂ ਉਹ ਗਰੁੱਪ ਦੇ ਵਿੱਚ ਉਹ ਪਾ ਦਿੰਦੇ ਆ ਜੀ।
ਆਧੁਨਿਕ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਸੜਕ ਸੁਰੱਖਿਆ ਫ਼ੋਰਸ ਇੱਕ ਸੁਰੱਖਿਅਤ ਅਤੇ ਵਧੇਰੇ ਸੁਰੱਖਿਅਤ ਪੰਜਾਬ ਲਈ ਰਾਹ ਪੱਧਰਾ ਕਰ ਰਹੀ ਹੈ।